ਇੱਕ ਪਾਸੇ ਤਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਦੇ ਲਈ ਮੁਹਿੰਮ ਜਾਰੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਹੈ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੁਹੱਲਾ ਪ੍ਰਧਾਨ ਦੇ ਪੁੱਤ ਵੱਲੋਂ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਰਲ ਕੇ ਇੱਕ ਨੌਜਵਾਨ ਦਾ ਗੁੱਟ ਵੱਢ ਦਿੱਤਾ ਗਿਆ, ਜੋ ਕਿ ਇਸ ਸਮੇਂ ਸੀਐਮਸੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਡਾਕਟਰਾਂ ਦੇ ਵੱਲੋਂ ਉਸ ਦੇ ਗੁੱਟ ਨੂੰ ਵੱਖ ਹੋਣ ਤੋਂ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਪੁਲਿਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਆਰੋਪੀਆਂ ਦੇ ਵਿੱਚੋਂ ਇੱਕ ਆਦਿੱਤਿਆ ਨੂੰ ਤਾਂ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕਰ ਲਈ ਗਈ ਹੈ। ਪੁਲਿਸ ਦੇ ਵੱਲੋਂ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਉਸ ਵੱਲੋਂ ਮੌਕਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਦੱਸ ਦਈਏ ਕਿ ਦੀਵਾਰ ਟੱਪਣ ਦੇ ਚੱਕਰ ਦੇ ਵਿੱਚ ਉਹ ਪੈਰ ਤੁੜਵਾ ਬੈਠਿਆ ਤੇ ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਆਦਿੱਤਿਆ ਦਾ ਪਿਤਾ ਆਮ ਆਦਮੀ ਪਾਰਟੀ ਦਾ ਮੁਹੱਲਾ ਪ੍ਰਧਾਨ ਹੈ ਤੇ ਵਿਧਾਇਕ ਦਾ ਖਾਸਮ ਖਾਸ ਦੱਸਿਆ ਜਾ ਰਿਹਾ ਹੈ, ਜਿਸ ਦੇ ਲਾਡਲੇ ਦੇ ਵੱਲੋਂ ਨਸ਼ੇ ਦੀ ਪੂਰਤੀ ਵਾਸਤੇ ਦੋ ਸਾਥੀਆਂ ਦੇ ਨਾਲ ਰਲ ਕੇ ਇੱਕ ਬੇਸਹਾਰਾ ਮੁੰਡੇ ਦਾ ਹੱਥ ਵੱਢਿਆ ਗਿਆ ਤੇ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਮੱਥੇ ਤੇ ਇੱਕ ਕਲੰਕ ਲਾ ਦਿੱਤਾ ਗਿਆ। ਤਾਂ ਮੁੱਖ ਮੰਤਰੀ ਮਾਨ ਦੀਆਂ ਉਮੀਦਾਂ ਤੇ ਹੁਣ ਪਾਣੀ ਫਿਰਦਾ ਨਜ਼ਰ ਆ ਰਿਹਾ। ਇੱਕ ਸਮਾਂ ਅਜਿਹਾ ਵੀ ਆਇਆ ਸੀ ਜਦ ਇੱਕ ਨਿਹੰਗ ਸਿੰਘ ਦੇ ਵੱਲੋਂ ਥਾਣੇਦਾਰ ਹਰਜੀਤ ਸਿੰਘ ਦਾ ਗੁੱਟ ਵੱਢ ਦਿੱਤਾ ਗਿਆ ਸੀ, ਪਰ ਪਲੇਗ ਦੀ ਬਿਮਾਰੀ ਵਾਂਗ ਹਰ ਨਿੱਕੇ ਵੱਡੇ ਪੁਲਿਸ ਅਧਿਕਾਰੀ ਦੇ ਵੱਲੋਂ, ਇੱਥੋਂ ਤੱਕ ਕਿ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ ਆਪਣੇ ਆਪ ਨੂੰ ਵੀ ਮੈਂ ਹਰਜੀਤ ਸਿੰਘ ਦੱਸਿਆ ਗਿਆ ਸੀ। ਤੇ ਇਸ ਮਾਮਲੇ ਦੇ ਵਿੱਚ ਵਿਧਾਇਕ ਦਾ ਕਹਿਣਾ ਸੀ ਕਿ ਕਿਸੇ ਵੀ ਗਲਤ ਕੰਮ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਵਾ ਇਹ ਲੈ ਕੇ ਫੋਨ ਆਇਆ ਹੈ?
ਉਹ ਮੁੰਡੇ ਦਾ ਵਾ।
ਠੀਕ ਆ ਨਾ? ਫੋਨ ਖੋਇਆ?
ਮੁੰਡੇ ਹੱਥ ਹੀ ਨਹੀਂ ਤੋੜਿਆ।
ਹੱਥ ਕਿਨੇ ਵੱਢਿਆ? ਗੁੱਟ ਕਿਨੇ ਵੱਢਿਆ?
ਕਿਹੜੇ ਵੱਡੇ?
ਹੈ ਜੋ ਤੂੰ ਮੈਨੂੰ ਕਹਿ ਰਹੀ ਕਿ ਮੈਂ ਵੀਰੇ ਗੁੱਟ ਵੱਢਿਆ ਤੇ
ਮੈਂ ਕਿਹਾ ਯਾਰ ਵੀਰੇ, ਮੈਂ ਕੰਮ ਤੋਂ ਆ ਰਿਹਾ ਸੀ।
ਕੰਮ ਤੋਂ ਤੂੰ ਦਾਤਰ ਲੈ ਕੇ ਆਏਂਗਾ?
ਨਹੀਂ ਯਾਰ ਵੀਰੇ, ਮੁੰਡੇ ਨੇ
ਗੁੱਟ ਵੱਢਿਆ ਮੁੰਡੇ ਦਾ ਇੱਕ, ਹਜੇ ਉੱਥੋਂ ਆਇਆ ਮੈਂ।
ਕੰਮ ਦਾ ਯਾਰ।
ਸੁਣ ਤੋਂ ਲੋ।
ਫੋਨ ਮੁੰਡੇ ਦਾ ਫੋਨ ਕਿੱਥੇ ਆ?
ਮੈਨੂੰ ਕਹਿੰਦਾ 10 ਮੈਂ ਘਰੇ ਛੱਡ ਰਿਹਾ ਸੀ।
ਇਹਦਾ ਵਿਆਹ ਦੇਖ ਲਓ ਕਿੱਦਾਂ ਪੱਟ ਰਿਹਾ ਇਹ। ਠੀਕ ਆ, ਠੀਕ ਆ, ਤੈਨੂੰ ਘਰੇ ਛੱਡ ਦਾਂਗੇ, ਕੋਈ ਗੱਲ ਨਹੀਂ, ਥੋੜੀ ਦੇਰ ਚ।
ਤਾਂ ਮੈਂ ਰੁਕ ਗਿਆ ਤੁਹਾਡੇ ਕੋਲ।
ਠੀਕ ਆ, ਤੈਨੂੰ ਘਰੇ ਛੱਡਦੇ ਆ ਥੋੜੀ ਦੇਰ ਚ।
ਕੱਲ ਆਪਣੇ ਫਰੈਂਡ ਸਾਹਿਲ ਨਾਲ ਇਹ ਬਾਜ਼ਾਰ ਵਿੱਚ ਜਾ ਰਹੇ ਸੀਗੇ ਤੇ ਜਦੋਂ ਇਹ ਆਪਣੇ ਮਹਿੰਦਰ ਨਗਰ ਕੋਲ ਪਹੁੰਚੇ ਤਾਂ ਇਹਨਾਂ ਤਿੰਨ ਬੰਦਿਆਂ ਨੇ ਆ ਕੇ ਸਾਹਿਲ ਤੋਂ ਮੋਬਾਈਲ ਖੋਹ ਲਿਆ ਤੇ ਉਹਦੇ ਗੁੱਟ ਤੇ ਕਾਪਾ ਮਾਰਿਆ, ਜਿਸ ਨਾਲ ਉਹਦੇ ਕਾਫੀ ਸੱਟਾਂ ਆਈਆਂ। ਉਸ ਤੋਂ ਬਾਅਦ immediately FA number 189 under section 304 2.3-5 BNS ਦੇ ਅੰਡਰ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਜਦੋਂ ਐਸਐਚਓ ਮੌਕੇ ਤੇ ਗਏ ਨੇ ਤਾਂ ਇੱਕ ਜਿਹੜਾ ਅਦਿੱਤਿਆ ਨਾਂ ਦਾ ਬੰਦਾ ਸੀਗਾ, ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਉਹਨੂੰ ਪੁੱਛਗਿੱਛ ਵਾਸਤੇ ਬਾਹਰ ਕੱਢਿਆ ਤਾਂ ਇਮੀਡੀਏਟਲੀ ਉਹ ਭੱਜ ਕੇ ਥਾਣੇ ਦੀ ਕੰਧ ਟੱਪ ਗਿਆ। ਜਦੋਂ ਉਹ ਕੰਧ ਟੱਪ ਕੇ ਥੱਲੇ ਡਿੱਗਿਆ ਤਾਂ ਉਹਦੀ ਸੱਜੀ ਲੱਤ ਫ੍ਰੈਕਚਰ ਆ ਗਿਆ ਤੇ ਜਿਹੜੇ ਦੋ ਦੋਸ਼ੀ ਰਹਿ ਗਏ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।